ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਚਲੋ, ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰੇ ਜਣਿਆਂ ਦਾ welcome ਹੈ ਤੇ ਤੁਹਾਡੇ ਆਪਣੇ channel Canada vibes with Sandhu ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਕੈਨੇਡਾ ਤੇ ਅਮਰੀਕਾ ਦਾ ਬਾਰਡਰ। ਸੋ ਅੱਜ ਅਸੀਂ ਆਏ ਹੋਏ ਹਾਂ ਇੱਥੇ ਘੁੰਮਣ ਫਿਰਨ। ਵੈਸੇ ਇੱਕ ਫਰੈਂਡ ਦੇ ਸਿਸਟਰ ਨੇ ਆਉਣਾ ਸੀਗਾ ਅਮਰੀਕਾ ਤੋਂ, ਸੋ ਇੱਥੇ ਮਿਲਣਾ ਸੀਗਾ, ਸੋ ਇਸ ਕਰਕੇ ਆਏ ਹੋਏ ਹਾਂ ਅਸੀਂ। ਚਲੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੈਨੇਡਾ ਤੇ ਅਮਰੀਕਾ ਦਾ ਬਾਰਡਰ, ਜਿਹੜਾ ਗੇਟ ਹੈ, ਜਿਹਨੂੰ ਕਹਿੰਦੇ ਨੇ ਪੀਸ ਆਫ ਆਰਕ, ਯਾਨੀ ਕਿ ਇੱਕ ਪੈਰ ਰੱਖੋ ਤੁਸੀਂ ਅਮਰੀਕਾ, ਇੱਕ ਪੈਰ ਰੱਖੋ ਤੁਸੀਂ ਕੈਨੇਡਾ। ਸੋ ਉੱਥੇ ਪਹੁੰਚੇ ਹੋਏ ਹਾਂ ਤੇ ਤੁਹਾਨੂੰ ਸਾਰੀ ਲੋਕੇਸ਼ਨ ਵੀ ਦਿਖਾਉਂਦੇ ਹਾਂ, ਕਿੱਦਾਂ ਸਿਸਟਮ ਹੁੰਦਾ ਇੱਥੇ, ਸਾਰਾ ਕੁਝ ਦਿਖਾਉਂਦੇ ਹਾਂ। ਚਲੋ ਜੀ। ਲੋ ਜੀ ਸੱਜਣੋ, ਕਰੋ ਦਰਸ਼ਨ ਤੁਸੀਂ ਬਾਰਡਰ ਦੇ। ਉਹ ਦੇਖੋ, ਇੱਕ ਪਾਸੇ ਕੈਨੇਡਾ ਦਾ ਫਲੈਗ, ਇੱਕ ਪਾਸੇ USA ਦਾ ਫਲੈਗ। ਉਹ ਤੁਹਾਨੂੰ ਦੱਸਦਾ ਮੈਂ, ਉਹ ਸਾਹਮਣੇ, ਠੀਕ ਹੈ, ਇਸ ਪਾਸੇ ਕੈਨੇਡਾ, ਮਤਲਬ ਕਿ ਤੁਹਾਨੂੰ ਮੈਂ ਹੱਥ ਨਾਲ ਦਿਖਾਉਣਾ ਇਸ਼ਾਰਾ ਕਰਕੇ, ਇੱਧਰ ਕੈਨੇਡਾ, ਪਰਲੇ ਪਾਸੇ ਅਮਰੀਕਾ। ਸੋ ਉੱਥੋਂ ਹੀ ਆਇਆ ਫਿਲਹਾਲ, ਉੱਥੇ ਤੁਹਾਨੂੰ ਫਿਰ ਜਾ ਕੇ ਦਿਖਾਉਂਦੇ ਹਾਂ, ਨੇੜੇ ਜਾ ਕੇ ਵੀ ਦਿਖਾਉਂਦੇ ਹਾਂ। ਸੋ ਸਾਰੇ ਜਣੇ, ਇੱਥੇ ਪਾਰਕ ਬਣੀ ਹੋਈ ਹੈ ਬੜੀ ਵਧੀਆ, ਤੇ ਉਹ ਪਰਲੇ ਪਾਸੇ ਸਾਰਾ ਸਮੁੰਦਰ ਹੈ। ਉਹ ਦੇਖੋ ਤੁਸੀਂ, ਉਹ ਸਾਰਾ ਸਮੁੰਦਰ ਹੈ ਅਮਰੀਕਾ ਵਾਲੇ ਪਾਸੇ। ਅਸੀਂ ਵੀ ਫਿਲਹਾਲ ਅਮਰੀਕਾ ਵਾਲੇ ਪਾਸੇ ਹੀ ਬੈਠੇ ਹੋਏ ਹਾਂ। ਆਹ ਪਾਰਕ ਅਮਰੀਕਾ 'ਚ ਪੈਂਦੀ ਹੈ। ਤੇ ਆਹ ਇੱਧਰ ਅੱਗੇ ਲਾਈਨ ਲੱਗੀ ਹੋਈ ਹੈ ਸਾਰੀ, ਮਤਲਬ ਕਿ ਜਿਵੇਂ ਤੁਹਾਨੂੰ ਦੱਸਦਾ, ਜਿੰਨੇ ਅਮਰੀਕਾ ਤੋਂ ਆਉਣਾ ਆ, ਅਮਰੀਕਾ ਪਾਸੇ ਆਉਂਦੇ ਆ, ਉਹਨਾਂ ਦੀ ਇੱਧਰ ਚੈਕਿੰਗ ਹੁੰਦੀ ਹੈ। ਜਿਹੜੇ ਕੈਨੇਡਾ ਤੋਂ ਆਉਂਦੇ ਆ, ਉਹਨਾਂ ਦੀ ਅੱਗੇ ਜਾ ਕੇ ਚੈਕਿੰਗ ਹੁੰਦੀ ਆ। ਸੋ ਇੱਥੇ ਸਾਰੇ ਜਣੇ ਇੰਜੋਏ ਕਰਨ ਆਉਂਦੇ ਆ, ਬਹੁਤ ਬੰਦੇ ਪਾਰਕ 'ਚ ਇੰਜੋਇਮੈਂਟ ਕਰਦੇ ਆ ਸਾਰੇ ਜਣੇ। ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਸ਼ਾਂਤੀ ਦਾ ਪ੍ਰਤੀਕ, ਕੋਈ ਰੌਲਾ ਰੱਪਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਹੈ ਨਾ। ਬਿਲਕੁਲ ਆਰਾਮ ਨਾਲ ਸਾਰੇ ਜਣੇ ਅਮਰੀਕਾ ਤੋਂ ਆਉਂਦੇ ਆ, ਜਿਨ੍ਹਾਂ ਦੇ ਕੋਈ ਰਿਲੇਟਿਵ ਨੇ, ਕੋਈ ਵੀ ਹੁੰਦਾ। ਸੋ ਇੱਥੇ ਆ ਕੇ, ਮਤਲਬ ਕਿ ਅਮਰੀਕਾ ਵਾਲੇ ਤੇ ਉੱਧਰੋਂ ਕੈਨੇਡਾ ਵਾਲੇ ਆ ਕੇ ਇੱਥੇ ਆ ਕੇ ਇਕੱਠੇ ਹੁੰਦੇ ਆ ਸਾਰੇ ਜਣੇ। ਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਨੇੜੇ ਤੋਂ ਅਮਰੀਕਾ ਤੇ ਕੈਨੇਡਾ ਦਾ ਬਾਰਡਰ।
ਤੇ ਦੇਖ ਸਕਦੇ ਹੋ ਤੁਸੀਂ ਸਾਰਾ ਲੋਕ ਇੰਜੋਇਮੈਂਟ ਕਰਦੇ ਪਏ ਪੂਰਾ। ਸੋ ਇੱਧਰ ਅਮਰੀਕਾ, ਉਧਰ ਕੈਨੇਡਾ, ਸਾਹਮਣੇ ਸਮੁੰਦਰ, ਕਿਆ ਨਜ਼ਾਰਾ ਹੈ। ਜਿਹੜੀ ਚੀਜ਼ ਫੋਟੋਆਂ 'ਚ ਦੇਖਦੇ ਸੀ, ਵੀਡੀਓ 'ਚ ਦੇਖਦੇ ਸੀ, ਸੋ ਅੱਜ ਰਿਐਲਿਟੀ ਦੇਖ ਕੇ ਬੜਾ ਮਜ਼ਾ ਆਉਂਦਾ। ਵੈਸੇ ਤਾਂ ਇੱਧਰੋਂ ਅਮਰੀਕਾ ਤੋਂ ਆਉਂਦੇ ਆ, ਅੱਗੇ ਉਹਨਾਂ ਦੀ ਸਿਕਿਉਰਿਟੀ ਹੁੰਦੀ ਹੈ। ਉਹ ਸਾਹਮਣੇ ਤੁਸੀਂ ਵੇਖਦੇ ਹੋ ਕੈਨੇਡਾ ਤੋਂ ਜਾਣ ਵਾਲੇ, ਸੋ ਉਹਨਾਂ ਦੀ ਅੱਗੇ ਸਿਕਿਉਰਿਟੀ ਹੁੰਦੀ ਹੈ। ਸੋ ਹੁਣ ਰੋਡ ਕ੍ਰੋਸ ਕਰਨੀ ਹੈ। ਆਜੋ ਆਜੋ ਆਜੋ, ਕ੍ਰੋਸ ਕਰੀਏ। ਸੋ ਉਹ ਦੇਖ ਸਕਦੇ ਹੋ, ਉਹ ਦੇਖੋ ਜੀ ਸਾਹਮਣੇ ਨਜ਼ਾਰਾ। ਇਹਨੂੰ ਕਹਿੰਦੇ ਨੇ ਪੀਸ ਆਫ ਆਰਕ। ਕੈਨੇਡਾ ਤੋਂ ਹੁਣ ਤੁਹਾਨੂੰ ਅਮਰੀਕਾ ਵਾਲੇ ਪਾਸੇ ਜਾ ਕੇ ਦਿਖਾਉਂਦੇ ਆ। ਕੈਨੇਡਾ ਤੋਂ ਅਮਰੀਕਾ ਵਾਲੇ ਪਾਸੇ ਨੂੰ। ਲਓ ਜੀ ਦੇਖੋ, ਉਹ ਦੇਖ ਸਕਦੇ ਹੋ ਤੁਸੀਂ। ਠੀਕ ਆ, ਆਹ ਕੈਨੇਡਾ ਦਾ ਏਰੀਆ। ਸੋ ਸਾਹਮਣੇ ਲੇਡੀ ਖੜੀ ਹੈ ਜਿਹੜੀ, ਉਹ ਅਮਰੀਕਾ ਵਾਲੇ ਪਾਸੇ ਖੜੀ ਹੈ। ਅਸੀਂ ਕੈਨੇਡਾ 'ਚ ਆ। ਸੋ ਤੁਹਾਨੂੰ ਦਿਖਾਉਂਦੇ ਹਾਂ ਹੁਣ। ਹਾਂਜੀ, ਲੋ ਜੀ, ਪਹੁੰਚ ਗਏ ਹਾਂ ਅਸੀਂ। ਆਹ ਦੇਖੋ, ਜ਼ੀਰੋ ਆ ਗਏ ਆ। ਆਹ ਗੇਟਸ ਬਣੇ ਹੋਏ ਆ। ਆ ਲਿਖੇ ਹੋਏ ਇੱਥੇ, "May these gates never be closed." ਇਹ ਗੇਟ ਕਦੇ ਵੀ ਕਲੋਜ਼ ਨਾ ਹੋਣ। ਤੇ ਉਹ ਕੈਨੇਡਾ ਰਹਿ ਗਿਆ।
Never be closed.
ਉੱਧਰ ਕੈਨੇਡਾ ਰਹਿ ਗਿਆ। ਲੋ ਜੀ, ਹੁਣ ਅਸੀਂ ਤੁਹਾਨੂੰ ਅਮਰੀਕਾ 'ਚ ਲੈ ਕੇ ਚੱਲੇ ਆਂ। ਲੋ ਜੀ, ਉਹ ਅਸੀਂ ਆ ਗਏ ਅਮਰੀਕਾ 'ਚ। ਹੁਣ ਤੁਹਾਨੂੰ ਅਸੀਂ ਅਮਰੀਕਾ ਵਾਲੇ ਪਾਸੋਂ ਦਿਖਾਉਂਦੇ ਆਂ। ਆਹ ਅਮਰੀਕਾ 'ਚ ਆ ਗਏ ਹੁਣ ਅਸੀਂ। ਉਹ ਦੇਖੋ ਤੁਸੀਂ ਅਮਰੀਕਾ ਦਾ ਝੰਡਾ।
ਹੁਣ ਅਸੀਂ ਅਮਰੀਕਾ 'ਚ ਆ ਗਏ ਹਾਂ। ਸੋ ਇਹ ਸਾਰਾ ਅਮਰੀਕਾ ਆ। ਉਹ ਦੇਖੋ, ਬਥੇਰੇ ਬੰਦੇ ਆਉਂਦੇ ਪਏ ਇੰਜੋਇਮੈਂਟ ਕਰਨ। ਸੋ ਸਾਰੇ ਇੱਥੇ ਇੰਜੋਏ ਕਰਦੇ ਪਏ ਆ। ਉਹ ਸਾਹਮਣੇ ਉਹ ਮਤਲਬ ਕਿ ਬਾਰਡਰ ਲਾਈਨ ਆ, ਮਤਲਬ ਕਿ ਉੱਥੇ ਜਾ ਕੇ ਚੈਕਿੰਗ ਹੁੰਦੀ ਹੈ ਤੇ ਸਾਰਾ ਟੋਟਲ ਪੂਰਾ ਇੰਜੋਇਮੈਂਟ ਕਰਦੇ ਆ ਸਾਰੇ ਇੱਥੇ। ਲੋ ਜੀ, ਹੁਣ ਖੜ੍ਹੇ ਹਾਂ ਅਸੀਂ ਅਮਰੀਕਾ ਵਾਲੀ ਸਾਈਡ ਤੇ। ਸਾਰਾ ਅਮਰੀਕਾ ਜੀ ਇਹ, ਜੋ ਆਲਾ ਦੁਆਲਾ ਤੁਸੀਂ ਵੇਖ ਰਹੇ ਹੋ। ਕੋਈ ਪਾਬੰਦੀ ਨਹੀਂ ਹੈਗੀ, ਅੱਗੇ ਜਾਣ ਦੀ ਪਾਬੰਦੀ ਹੈ, ਉਸ ਤੋਂ ਅੱਗੇ ਜਾਵਾਂਗੇ ਤਾਂ। ਇੱਥੋਂ ਤੱਕ ਤੁਸੀਂ ਜਿੱਦਾਂ ਮਰਜ਼ੀ ਘੁੰਮ ਫਿਰ ਸਕਦੇ ਹੋ। ਪਾਰਕ ਬਣੀ ਹੋਈ ਹੈ ਆਸੇ-ਪਾਸੇ, ਲੋਕ ਪੂਰਾ ਇੰਜੋਏ ਕਰਦੇ ਪਏ ਆ। ਕਿਸੇ ਦੇ ਰਿਲੇਟਿਵ ਆਏ ਹੋਏ ਆ, ਕੋਈ ਵੈਸੇ ਘੁੰਮਣ ਫਿਰਨ ਆਉਂਦਾ। ਸਾਹਮਣੇ ਸਮੁੰਦਰ ਆ ਪਰਲੇ ਪਾਸੇ। ਇਹ ਨੇ ਜੀ ਨਜ਼ਾਰੇ ਕੈਨੇਡਾ ਦੇ, ਅਮਰੀਕਾ ਦੇ। ਕੋਈ ਰੋਕ ਟੋਕ ਨਹੀਂ ਗੀ। ਚਲੋ, ਹੁਣ ਫਿਰ ਆਪਾਂ ਚੱਲਦੇ ਹਾਂ ਕੈਨੇਡਾ ਵਾਲੇ ਪਾਸੇ। ਅਮਰੀਕਾ ਘੁੰਮ ਆਏ ਆਪਾਂ ਤੇ ਹੁਣ ਤੁਹਾਨੂੰ ਆਪਾਂ ਸਾਰਾ ਕੈਨੇਡਾ ਵਾਲੇ ਪਾਸੇ ਲੈ ਕੇ ਜਾਂਦੇ ਹਾਂ। ਸੋ ਲਓ ਜੀ, ਅਮਰੀਕਾ ਟੂ ਕੈਨੇਡਾ। ਪਹਿਲਾਂ ਸੀਗਾ ਕੈਨੇਡਾ ਟੂ ਅਮਰੀਕਾ, ਹੁਣ ਅਮਰੀਕਾ ਟੂ ਕੈਨੇਡਾ। ਲਓ ਜੀ, ਹੁਣ ਅਸੀਂ ਆ ਗਏ ਹਾਂ ਕੈਨੇਡਾ 'ਚ। ਆਹ ਪੈਰ ਰੱਖ ਲਿਆ। ਉਹ ਦੇਖੋ ਗੋਰਾ ਕਿਵੇਂ ਲੰਮੇ ਪੈ ਪੈ ਕੇ ਫੋਟੋ ਖਿਚਾਉਣ ਡਿਆ, ਖਿੱਚਣ ਡਿਆ ਆ। ਉਹ ਸਾਹਮਣੇ ਤੁਹਾਨੂੰ ਕੈਨੇਡਾ ਫਲੈਗ ਵੀ ਦਿਖਾਉਂਦੇ ਆ। ਸਾਰੇ ਜਣੇ ਘੁੰਮੀ ਫਿਰੀ ਜਾਂਦੇ ਆ। ਲਓ ਜੀ, ਹੁਣ ਕੈਨੇਡਾ ਦੀ ਧਰਤੀ ਤੇ ਅਸੀਂ ਵਾਪਸ ਪਹੁੰਚ ਚੁੱਕੇ ਹਾਂ। ਕੋਈ ਨਹੀਂ, ਦੇਖਦੇ ਹਾਂ ਨਜ਼ਾਰੇ। ਧੁੱਪ ਬੜੀ ਤੇਜ਼ ਪੈਂਦੀ ਪਈ ਹੈ, ਬਟ ਫਿਰ ਵੀ ਘੁੰਮਣ ਫਿਰਨ ਆ ਗਏ ਹਾਂ ਤੇ ਸੋਚਿਆ ਵੀ ਚਲੋ ਹਰ ਚੀਜ਼ ਦੇਖਣੀ ਚਾਹੀਦੀ ਹੈ ਬੰਦੇ ਨੂੰ, ਜੋ ਵੀ ਦੁਨੀਆ ਤੇ ਚੀਜ਼ਾਂ ਹੈਗੀਆਂ ਜੋ ਵੀ। ਤੇ ਸੋ ਤੁਹਾਨੂੰ ਅਮਰੀਕਾ ਵੀ ਦਿਖਾਤਾ, ਘਰੇ ਬੈਠਿਆਂ ਕੈਨੇਡਾ ਵੀ ਦਿਖਾਤਾ, ਤੇ ਹੁਣ ਕੈਨੇਡਾ ਫਿਰ ਤੁਹਾਨੂੰ ਘੁਮਾਉਂਦੇ ਆ। ਚਲੋ ਜੀ, ਸਾਡੇ ਬੰਦੇ ਜਾਂਦੇ ਪਏ ਅੱਗੇ, ਮੁੜ ਮੁੜ ਕੇ ਵੇਖਦੇ ਆ।
ਇੱਕ ਸਟੈਚੂ ਲੱਗਿਆ, ਤੁਹਾਨੂੰ ਉਹ ਵੀ ਦਿਖਾਉਣਾ ਮੈਂ। ਲਓ ਜੀ, ਕਿੰਨੇ ਸੋਹਣੇ ਫੁੱਲਾਂ ਨਾਲ ਇਹਨਾਂ ਨੇ ਕੈਨੇਡਾ ਦਾ ਜਿਹੜਾ ਝੰਡਾ ਬਣਾਇਆ ਹੋਇਆ, ਕੈਨੇਡਾ ਦਾ ਫਲੈਗ ਬਣਾਇਆ ਹੋਇਆ। ਸੋ ਇੱਧਰ ਆਹ ਸਟੈਚੂ ਜਿਹਾ ਬਣਿਆ ਹੋਇਆ। ਸੋ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲਾਂ ਨਾਲ ਕੈਨੇਡਾ ਦਾ ਫਲੈਗ ਬਣਾਇਆ। ਬਟ ਤੁਹਾਨੂੰ ਮੈਂ ਇੱਥੇ ਇੱਕ ਚੀਜ਼ ਦਿਖਾਉਣੀ ਹੈ ਕਿ ਆਹ ਦੇਖੋ ਤੁਸੀਂ, ਜਿੱਦਾਂ ਹੁਣ ਆਹ ਸਾਰਾ ਬੋਰਡ ਬਣਿਆ ਹੋਇਆ ਨਾ, ਉਹ ਦੇਖੋ ਪੰਜਾਬੀ 'ਚ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਸਪੈਸ਼ਲ, ਫਲਾਵਰ ਬੈੱਡ ਤੋਂ ਬਾਹਰ ਰਹੋ। ਪਹਿਲਾਂ ਉੱਪਰ ਦੂਜੀ ਲੈਂਗੁਏਜ ਹੈ, ਸ਼ਾਇਦ ਪਤਾ ਨਹੀਂ ਕਿਹੜੀ ਹੈ, ਫਿਰ ਸੈਕਿੰਡ ਨੰਬਰ 'ਤੇ ਪੰਜਾਬੀ ਹੈ, ਫਿਰ ਥਰਡ 'ਤੇ ਇੰਗਲਿਸ਼ 'ਚ ਲਿਖਿਆ ਹੋਇਆ ਹੈ। ਬਿਲਕੁਲ ਪੰਜਾਬੀ 'ਚ ਲਿਖਿਆ ਹੋਇਆ ਹੈ। ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ, ਕਿੰਨਾ ਸੋਹਣਾ ਝੰਡਾ ਬਣਿਆ ਹੋਇਆ ਕੈਨੇਡਾ ਦਾ। ਇਹੀ ਬਿਊਟੀ ਹੈ ਜੀ ਕੈਨੇਡਾ ਦੀ। ਇੱਧਰ ਸਾਰੀ ਗੱਡੀਆਂ ਦੀ ਵੇਟਿੰਗ ਲਿਸਟ ਚੱਲਦੀ ਪਈ ਹੈ ਜਿਨ੍ਹਾਂ ਨੇ ਅਮਰੀਕਾ ਨੂੰ ਜਾਣਾ ਆ। ਸੋ ਵੇਟਿੰਗ ਇੱਥੇ ਘੰਟੇ ਘੰਟੇ ਦੀ ਵੀ ਵੇਟਿੰਗ ਹੋ ਜਾਂਦੀ ਹੈ। ਲਓ ਜੀ, ਸਾਡੇ ਨਾਲ ਹੈ ਸਾਡਾ ਮਿੱਤਰ ਸੰਜੂ, ਤੇ ਤੁਹਾਨੂੰ ਅਸੀਂ ਕੈਨੇਡਾ ਤੋਂ ਅਮਰੀਕਾ ਵੀ ਦਿਖਾਤਾ, ਅਮਰੀਕਾ ਤੋਂ ਕੈਨੇਡਾ ਵੀ ਦਿਖਾਤਾ। ਸੋ ਤੁਹਾਨੂੰ ਇੱਕੋ ਵਲੋਗ ਦੇ ਵਿੱਚ ਦੋ ਦੇਸ਼ ਘੁਮਾਤੇ ਆ। ਤੇ ਹੁਣ ਫਿਰ ਅਸੀਂ ਅਮਰੀਕਾ ਪਾਸੇ ਜਾਈ ਜਾਂਦੇ ਹਾਂ। ਮੈਂ ਚਲੋ ਇੱਕ ਜਾਂਦੇ ਜਾਂਦੇ ਇੱਕ ਗੇੜਾ ਹੋਰ ਕੱਢ ਜਾਈਏ ਅਮਰੀਕਾ ਦਾ। ਤੇ ਵੈਸੇ ਫੋਟੋ ਸ਼ੂਟ ਵੀ ਬਥੇਰਾ ਕਰ ਲਿਆ, ਧੁੱਪ ਬੜੀ ਤਿੱਖੀ ਹੈ। ਤੇ ਚਲੋ ਸੋਚਿਆ ਜਾਂਦੇ ਜਾਂਦੇ ਇੱਕ ਗੇੜਾ ਹੋਰ ਮਾਰ ਜਾਈਏ ਅਮਰੀਕਾ ਦਾ। ਤੇ ਉਹ ਵੇਖ ਸਕਦੇ ਹੋ ਤੁਸੀਂ ਸਮੁੰਦਰ, ਬੜਾ ਘੈਂਟ ਨਜ਼ਾਰਾ। ਤੇ ਵੈਸੇ ਇੱਧਰ ਕੈਨੇਡਾ ਪਾਸੇ ਵੀ ਲੱਗਦਾ ਸਿਸਟਮ, ਮਤਲਬ ਕਿ ਬੋਟਿੰਗ ਵਗੈਰਾ ਸਾਰਾ ਕੁਝ ਹੁੰਦਾ ਹੈ। ਸੋ ਉੱਧਰ ਅਮਰੀਕਾ ਪਾਸੇ ਆ। ਤੇ ਹੁਣ ਫਿਰ ਦੇਖਦੇ ਹਾਂ, ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਸੋ ਗੱਡੀਆਂ ਦੀਆਂ ਲਾਈਨਾਂ ਤੇ ਲਾਈਨਾਂ ਲੱਗੀਆਂ ਹੋਈਆਂ, ਕਿਉਂਕਿ ਵੇਟਿੰਗ ਲਿਸਟ ਜਿਹੜੀ ਵੇਟਿੰਗ ਬਹੁਤ ਚੱਲਦੀ ਪਈ ਆ। ਇੱਕ ਇੱਕ ਘੰਟੇ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਇੱਕ ਇੱਕ ਘੰਟੇ ਦੀ ਜਿਹੜੀ ਵੇਟਿੰਗ ਆ। ਤੇ ਬਾਕੀ ਸੰਜੂ ਨੂੰ ਪੁੱਛਦੇ ਹਾਂ। ਹਾਂਜੀ, ਕਿੱਦਾਂ ਲੱਗਿਆ ਫਿਰ ਤੁਹਾਨੂੰ?
ਸਵਾਦ ਆ ਗਿਆ।
ਲਓ ਜੀ, ਸੰਜੂ ਕਹਿੰਦਾ ਸਵਾਦ ਆ ਗਿਆ। ਇਹ ਸੰਜੂ ਨੂੰ ਸਵਾਦ ਹੀ ਬਹੁਤ ਆਉਂਦਾ ਵੈਸੇ, ਪਤਾ ਨਹੀਂ ਕੀ ਚੱਕਰ ਹੈ। ਤੇ ਚਲੋ ٹھیک ہے ਜੀ, ਘੁਮਾਉਂਦੇ ਹਾਂ ਤੁਹਾਨੂੰ ਫਿਰ। ਲਓ ਜੀ, ਉਹ ਵੇਖੋ ਤੁਸੀਂ ਸਮੁੰਦਰ ਤੇ ਆਹ ਦੇਖੋ ਜੀ, ਆਹ ਹੈਗਾ ਲਿਖਿਆ ਹੋਇਆ ਇਹਨਾਂ ਨੇ ਕੈਨੇਡਾ। ਠੀਕ ਹੈ ਜੀ, ਆਹ ਕੈਨੇਡਾ ਆ ਗਿਆ। ਹੁਣ ਤੁਹਾਨੂੰ ਦੂਜੇ ਪਾਸੇ ਜਾ ਕੇ ਦਿਖਾਨਾ। ਆਹ ਦੇਖੋ, ਯੂਨਾਈਟਿਡ ਸਟੇਟ। ਹੁਣ ਹੈਗੇ ਆਪਾਂ ਅਮਰੀਕਾ ਵਾਲੇ ਪਾਸੇ। ਆਹ ਅਮਰੀਕਾ 'ਚ ਖੜ੍ਹੇ ਹਾਂ, ਠੀਕ ਹੈ। ਤੇ ਇੱਕ ਵਾਰ ਫੇਰ ਹੁਣ ਆ ਗਏ ਕੈਨੇਡਾ 'ਚ। ਸੋ ਸਾਹਮਣੇ ਅਮਰੀਕਾ ਦਾ ਜਿਹੜਾ ਉੱਥੇ ਸਿਕਿਉਰਿਟੀ ਚੈੱਕ ਹੁੰਦੀ ਆ, ਜਿਨ੍ਹਾਂ ਨੇ ਉੱਧਰ ਨੂੰ ਜਾਣਾ ਹੁੰਦਾ। ਉਹ ਨਾਲ ਨਾਲ ਟ੍ਰੇਨ ਵੀ ਲੰਘਦੀ ਹੈ ਤੇ ਸਾਰੇ ਇੰਜੋਏ ਕਰਦੇ ਪਏ ਆ ਵਧੀਆ ਪੂਰਾ। ਸੋ ਇੱਧਰ ਟ੍ਰੇਨ ਲਾਈਨ ਵੀ ਲੰਘਦੀ ਹੈ ਇੱਕ, ਤੁਹਾਨੂੰ ਵੀ ਦਿਖਾਉਣਾ ਮੈਂ। ਆਹ ਦੇਖੋ ਤੁਸੀਂ, ਆਹ ਲਿਖਿਆ ਹੋਇਆ ਹੈ USA Canada border. ਸੋ ਆਹ ਲਾਈਨ ਹੈ ਜਿਹੜੀ ਇਹ ਵਰਕ, ਮਤਲਬ ਕਿ ਚੱਲਦੀ ਹੈ, ਰਨਿੰਗ 'ਚ ਹੈ। ਤੇ ਉਹ ਅਮਰੀਕਾ ਨੂੰ ਜਾਂਦੀ ਹੈ ਲਾਈਨ ਇਹ, ਤੇ ਇੱਧਰ ਕੈਨੇਡਾ ਨੂੰ। ਤੇ ਉਹ ਸਾਹਮਣੇ ਸਮੁੰਦਰ ਆ। ਚਲੋ ਹੁਣ ਆਪਾਂ ਆਪਣੇ ਏਰੀਏ ਵਾਲੇ ਪਾਸੇ ਹੀ ਵਾਪਸ ਚੱਲਦੇ ਹਾਂ। ਲੋ ਜੀ, ਬੈਠ ਗਏ ਅਸੀਂ ਹੁਣ ਕੈਨੇਡਾ ਦੀ ਛਤਰ ਛਾਇਆ ਹੇਠ ਤੇ ਆਨੰਦ ਮਾਣਦੇ ਪਏ ਹਾਂ ਠੰਡੀ ਠੰਡੀ ਹਵਾ ਦਾ। ਸੋ ਬੜੀ ਠੰਡੀ ਠੰਡੀ ਹਵਾ ਚੱਲਦੀ ਪਈ ਹੈ, ਬੜੀ ਘੈਂਟ ਹਵਾ ਚੱਲਦੀ ਹੈ। ਤੇ ਚਲੋ ਆਪਾਂ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ ਤੇ I hope ਕਿ ਤੁਹਾਨੂੰ ਇਹ ਵਲੋਗ ਜਿਹੜਾ ਵਧੀਆ ਲੱਗਿਆ ਹੋਊਗਾ। ਸੋ ਕੋਸ਼ਿਸ਼ ਕਰੀਦੀ ਹੈ ਕਿ ਨਵੀਂ ਤੋਂ ਨਵੀਂ ਚੀਜ਼ਾਂ ਤੁਹਾਨੂੰ ਦਿਖਾਈਏ, ਹੈ ਨਾ, ਕਿਉਂਕਿ ਸੋ ਅਪਡੇਟ ਹੋਣਾ ਵੀ ਜ਼ਰੂਰੀ ਹੈ ਤੇ ਨਵੀਆਂ ਨਵੀਆਂ ਚੀਜ਼ਾਂ ਦੇਖਣੀਆਂ ਤੇ ਦਿਖਾਉਣੀਆਂ ਵੀ ਜ਼ਰੂਰੀ ਹੈ। ਸੋ ਫੇਰ ਮਿਲਾਂਗੇ ਕੋਈ ਹੋਰ ਵਲੋਗ ਦੇ ਵਿੱਚ, ਕੋਈ ਹੋਰ ਨਵੀਂ ਜਗ੍ਹਾ ਤੇ ਕੋਈ ਐਕਸਪਲੋਰ ਕਰਾਂਗੇ। ਤੇ ਚਲੋ ਓਨਾ ਟਾਈਮ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਓਕੇ ਜੀ।